ਸਤਿ ਸ਼੍ਰੀ ਅਕਾਲ ਜੀ, ਮੈਂ ਜੱਸੀ ਸੋਹੀਆਂ ਵਾਲਾ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਪਟਿਆਲਾ। ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਬਠਿੰਡੀਆ ਮਹੱਲਾ ਵੱਲੋਂ ਕੱਲ ਚਾਰ ਅਗਸਤ ਦਿਨ ਐਤਵਾਰ ਨੂੰ ਸਵੇਰੇ ਦਸ ਤੋਂ ਬਾਰਾਂ ਵਜੇ ਤੱਕ ਜਿਹੜਾ ਔਰਤਾਂ ਦੇ ਆਪਣਾ ਸਿਹਤ ਦੇ ਸੰਭਾਲ ਲਈ ਜਿਹੜਾ ਕੈਂਪ ਲਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਜੇ ਡਾਕਟਰ ਏਕਤਾ ਨੇ ਸਾਡੇ ਨਾਭਾ ਹਸਪਤਾਲ ਤੋਂ, ਉਹ ਪਹੁੰਚ ਰਹੇ ਨੇ ਤੇ ਤੁਸੀਂ ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ ਬਠਿੰਡੀਆ ਮਹੱਲਾ ਵਿਖੇ ਜਿਹੜਾ ਹਨੂੰਮਾਨ ਮੰਦਿਰ ਆ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਆਪਣੀ ਜਿਹੜੀ ਸਿਹਤ ਦਾ ਚੈੱਕਅਪ ਜ਼ਰੂਰ ਕਰਾਓ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਕਾਫੀ ਬਿਮਾਰੀਆਂ ਚੱਲ ਰਹੀਆਂ ਨੇ। ਸਾਨੂੰ ਚਾਹੀਦਾ ਕਿ ਅਸੀਂ ਵੱਧ ਤੋਂ ਵੱਧ ਜਾਗਰੂਕ ਹੋਈਏ ਤੇ ਸਾਡੀਆਂ ਭੈਣਾਂ ਨੂੰ ਵੀ ਜਾਗਰੂਕ ਕਰੀਏ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਣ ਲਈ ਅਤੇ ਇਲਾਜ ਲਈ ਜਿਹੜਾ ਅ, ਬਠਿੰਡੀਆ ਮਹੱਲਾ ਵਿਖੇ ਹਨੂੰਮਾਨ ਮੰਦਿਰ ਦੇ ਵਿੱਚ ਕੱਲ ਐਤਵਾਰ ਨੂੰ ਜਿਹੜਾ ਕੈਂਪ ਲੱਗ ਰਿਹਾ, ਜਾਗਰੂਕਤਾ ਕੈਂਪ ਆ ਸ- ਸਿਹਤ ਦੀ ਸੰਭਾਲ ਲਈ, ਉਹਦੇ ਵਿੱਚ ਜ਼ਰੂਰ ਪਹੁੰਚੋ। ਮੈਂ ਸਾਰੀ ਕਮੇਟੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇਹੋ ਜਿਹੇ ਕੈਂਪ ਲਗਾ ਰਹੇ ਨੇ। ਤੁਹਾਡਾ ਵੀ ਧੰਨਵਾਦ, ਧੰਨਵਾਦ ਜੀ।